ਬਾਹਲਾ ਫਰਕ ਹੈ ਮਿੱਤਰਾ ਝਾੜ ਦਾ, ਭਰ ਤਾਂ ਗਈ ਪਰ ਝਾੜ ਦਾ ਫਰਕ। ਲਓ ਮਿੱਤਰੋ, ਇਹ ਹੁਣ ਉਹ ਟਰੈਕਟਰ ਆ ਗਿਆ ਜਿਹੜਾ 2 ਕਿੱਲੇ ਤੇ 1 ਕਨਾਲ ਦੇ ਵਿੱਚੋਂ ਟਰਾਲਾ ਭਰਿਆ ਹੋਇਆ ਸੀਗਾ। ਉਸ ਵਾਹਣ ਦਾ ਜਮਾ ਨੈਟ ਝਾੜ ਦੱਸ ਦਿਆਂਗੇ। ਲਿਆ ਬਈ, ਉਹ ਵਾਹਣ ਦਾ ਨੈਟ ਝਾੜ ਦੱਸ ਦੇਣਾ ਆਪਾਂ ਵੀਡੀਓ 'ਚ, ਪਰਚੀ ਵਿਖਾਉਣੀ ਹੈ ਉਸ ਦਾ ਟਰਾਲੇ। ਉਹ ਜਿਹੜਾ ਸੀ ਵੀ 212 ਲਾਵਾਂਗੇ ਕਿ ਨਹੀਂ?
ਆਪਾਂ ਤਾਂ ਨੇੜੇ ਦੇ ਨਹੀਂ ਆਏ ਬਸ ਆ ਇਹ ਕੱਲ।
ਬਸ ਲਓ ਮਿੱਤਰੋ, ਲੈ ਵੀ ਮਿੱਤਰਾ ਧੋਤਰਿਆ ਆ, ਹਟੀ ਨਾ ਜਿੰਨਾ ਚਿਰ ਸਾਡਾ ਜੀ ਨਾ ਆਖੇ, ਦੱਬੀ ਆ ਦੱਬੀ ਆ, ਹਟੀ ਨਾ, ਇਹਨੂੰ ਦੱਬੀ ਰੱਖ ਬਸ। ਲੋ ਮਿੱਤਰੋ, ਹਾਂ ਭਰ ਜੂ। ਲਓ ਵੀ ਮਿੱਤਰੋ, ਅੱਜ ਵੱਢਦੇ ਆ ਬਈ ਜੀ 212 ਝੋਨਾ ਤੇ ਬੜੇ ਸਮੇਂ ਦੀ ਉਡੀਕ ਸੀਗੀ ਵੀ ਕਦੋਂ ਝੋਨਾ ਆਵੇ, ਕਦੋਂ ਝੋਨਾ ਆਵੇ। ਬਹੁਤ ਕੱਖ ਕਢਾ ਲਏ, ਬਹੁਤ ਸਪਰੇਹਾਂ ਕਰਾ ਲਈਆਂ, ਬਹੁਤ ਖਰਚਾ ਕਰਤਾ। ਇਹ ਅੱਜ ਵੱਢਦੇ ਆ 12 ਝੋਨਾ, ਸਾਰਾ ਝਾੜ ਦੱਸਾਂਗੇ ਤੇ ਕਿੰਨਾ ਮੋਇਸਚਰ ਹੋਊ ਉਹ ਵੀ ਦੱਸਾਂਗੇ। ਤਾਂ ਵੀਡੀਓ ਤੇ ਬਣੇ ਰਹੋ ਐਂਡ ਤੱਕ ਦੇਖੋ। ਹੋਰ ਕਿਸਾਨ ਭਰਾਵਾਂ ਤੱਕ 212 ਵਰਾਇਟੀ ਦਾ ਝਾੜ ਜ਼ਰੂਰ ਦੱਸਿਓ। ਆ ਕਹਿੰਦੇ ਆ ਕਿ 212 ਦਾ ਝਾੜ ਮੰਦਾ ਤੇ ਇੱਧਰ ਬਈ ਵੱਢਿਆ ਕੱਲ ਚੋਬਰਾਂ ਨੇ, ਤਾਂ ਝਾੜ ਇਹਨਾਂ ਨੂੰ ਪੁੱਛ ਲੈਣੇ ਮੰਦਾ ਕਿ ਚੰਗਾ ਪਿਛਲੇ ਸਾਲਾਂ ਨਾਲੋਂ। ਤੇ ਆਪਾਂ ਵੀ ਦੱਸ ਦਾਂਗੇ ਅੱਜ ਵੀ ਚੰਗਾ ਆਊਗਾ ਕਿ ਮੰਦਾ ਆਊਗਾ, ਨਿਕਲਦਾ ਕਿ ਨਹੀਂ 100 ਮਣ ਕਿੱਲੇ ਦਾ ਕਿ ਘੱਟ ਨਿਕਲਦਾ। ਵੱਢ ਲਿਆ ਫਿਰ ਕੱਲ ਝੋਨਾ?
ਹਾਂ, ਕੱਲ ਵੜਤਾ ਤਲਾਤਾ ਆਪਾਂ ਤਾਂ।
ਹੈ ਨਹੀਂ ਯਾਰ ਫਿਰ ਅੱਗੇ ਪਿਛਲੇ ਸਾਲਾਂ ਵਰਗਾ?
ਪਿਛਲੇ ਸਾਲ ਵਾਲਾ ਹੈ ਨਹੀਂ ਨਜ਼ਾਰਾ ਯਾਰ।
ਕਿਉਂ,
ਉਹ ਇੱਕ ਨਜ਼ਾਰਾ ਆ ਗਿਆ ਮੋਇਸਚਰ ਦਾ, ਮੋਇਸਚਰ ਨਹੀਂ ਆਇਆ ਇੱਥੇ ਦੀ ਨਾ ਵੀ।
ਕਿਵੇਂ ਮੋਇਸਚਰ ਨਹੀਂ ਆਇਆ ਤੇ ਝਾੜ ਵੀ
ਝਾੜ 3 ਕੁਇੰਟਲ ਘੱਟ ਆ ਯਾਰ।
ਪਰ ਨਾਲੋਂ 3 ਕੁਆਟਲ ਬਹੁਤ ਫਰਕ ਪੈ ਗਿਆ ਬਈ ਫਿਰ ਤਾਂ।
ਹਾਂ, ਕਿੱਲੇ ਦਾ 3 ਕੁਇੰਟਲ ਦਾ ਫਰਕ ਹੈ। ਹਾਂ, ਜ਼ਿਆਦਾ ਫਰਕ ਹੈ।
ਹੈ
ਹਾਂ, ਝਾੜ ਦਾ ਫਰਕ ਹੈ ਇੱਥੇ ਦੀ, ਪਰ ਮੋਇਸਚਰ ਨਹੀਂ ਆਇਆ ਬਸ।
ਲਓ ਮਿੱਤਰੋ, 3 ਕੁਆਟਰ ਝਾੜ ਦਾ ਫਰਕ ਪੈ ਗਿਆ, ਕਮਾਲ ਹੈ। ਤਾਂ ਪਰ ਨਾਲੋਂ 3 ਕੁਆਟਰ ਘਟ ਗਿਆ।
ਹਾਂ, 3 ਕੁਇੰਟਲ ਘਟ ਗਿਆ ਕਿੱਲੇ ਦਾ ਆਪਣੇ।
ਠੀਕ ਹੈ ਜੀ, ਠੀਕ ਹੈ। ਤਾਂ ਲਓ ਮਿੱਤਰੋ, ਆ ਗਈ ਆ ਕੰਪੈਨ, ਛੋਟੀ ਮਸ਼ੀਨ ਆ ਜੌਂਡੀਅਰ ਤੇ ਖਾਲਸਾ ਹੀ ਚਲਾ ਰਹੇ ਆ। ਤੇ ਵਾਢੀ ਵੀ ਦਿਖਾਵਾਂਗੇ ਕਿੰਨੀ ਕੁ ਸਫਾਈ ਰੱਖਦੇ ਆ, ਕਿਹੇ ਜਿਹਾ ਟਰਾਲੀ ਚ ਪਾਉਂਦੇ ਆ ਵੱਢ ਕੇ, ਹੈ ਕੁੰਡੀਆਂ ਹੀ ਲਈ ਆਉਂਦੇ ਕਿ ਸਫਾਈ ਸਫੂਈ ਦਿਖਾਉਂਦੀ ਆ ਮਸ਼ੀਨ, ਉਹ ਵੀ ਦੱਸਾਂਗੇ ਤੇ ਝਾੜ ਵੀ ਦੱਸਾਂਗੇ। ਉਹ ਆ ਗਈ ਮਿੱਤਰੋ ਮਸ਼ੀਨ। ਲਓ ਮਿੱਤਰੋ, ਵੱਢੀ ਜਾਂਦਾ ਖਾਲਸਾ ਜੀ, ਤਾਂ ਗੇੜਾ ਦਿੱਤਾ ਅਜੇ ਪਹਿਲਾਂ। ਇੱਧਰ ਚੋਬਰ ਸਾਹਿਬ ਹੀ ਆ ਗਿਆ, ਇੱਧਰ ਗੱਭਰੂ ਆ ਗਿਆ। ਲਓ ਮਿੱਤਰੋ, ਖਾਲਸਾ ਜੀ ਵੱਢੀ ਜਾਂਦਾ ਤੇ ਦਿਖਾਉਂਦੇ ਆਪਾਂ ਨਜ਼ਾਰਾ। ਓ ਹੋ ਹੋ ਹੋ, ਲਓ ਵੀ ਮਿੱਤਰੋ ਦੇਖੋ, ਇਹ ਹੈ ਜੀ ਸੂਰਾਂ ਦੇ ਕੰਮ। ਵੇਖੋ ਜੀ ਗਾਹ ਪਾਇਆ ਦੋਸਤੋ, ਦੇਖ ਸਕਦੇ ਹੋ ਵੀ ਤੁਸੀਂ ਸੂਰਾਂ ਨੇ ਵੇਖੋ ਕਿਵੇਂ ਗਾਹ ਪਾ ਰੱਖਿਆ। ਝੋਨਾ ਵੱਢਦੇ ਸੀ, ਹੁਣ ਪਤਾ ਲੱਗਿਆ ਵਿਚਾਲੇ ਆ ਕੇ ਵੀ ਕੀ ਗੁੱਥ ਮੁੱਥ ਕਰ ਰੱਖਿਆ ਹੈ। ਕਮਾਲ ਹੈ, ਹੈਂ ਇੰਨਾ ਨਾਸ ਮਾਰ ਰੱਖਿਆ ਮਿੱਤਰੋ। ਦੇਖੋ ਬਈ 2 ਕਿੱਲੇ ਤੇ 1 ਕਨਾਲ ਥਾਂ ਵੱਢ ਚੁੱਕੇ ਆ ਤੇ ਉਹਦਾ ਹੁਣ ਤੁਹਾਨੂੰ ਝਾੜ ਦੱਸਦੇ ਆ। ਇੱਥੋਂ ਤੋਂ ਤੇ ਆਪਣੇ ਝੋਨਾ ਆਉਂਦਾ ਸੀ ਆ, ਕੱਦ ਦੇ ਵਿੱਚ ਹਾਈਟ ਚੈੱਕ ਕਰ ਸਕਦੇ ਹੋ ਤੇ ਲੱਖ ਲੱਖ ਤਾਂ ਕਰਚੇ ਰਹੀ ਜਾਂਦੇ ਆ ਵੱਢਣ ਲੱਗਿਆ। ਦੇਖੋ ਤੇ ਬਈ ਇੰਨੀ ਕੁ ਹਾਈਟ ਤੱਕ ਸੀ ਤੇ ਟਰਾਲੇ 'ਚ ਪੈਂਦੇ ਆ ਦਾਣੇ 70 ਕੁਆਟਲ। ਹੁਣ ਆਪਾਂ ਟਰਾਲੇ ਤੇ ਤੁਹਾਨੂੰ ਚੜ੍ਹ ਕੇ ਦਿਖਾਉਣੇ ਆ, ਹੋਊਗਾ ਕਿ ਨਹੀਂ 40 ਕੁਆਟਲ ਕਿੱਲੇ ਦਾ ਐਤਕੀ ਫਿਰ। ਲੋ ਇਤਰ ਹਾਂ ਭਰ ਜੂ। ਲਓ ਵੀ ਗੱਭਰੂ ਨੇ ਨਾਕਾ ਆ ਲਾਤਾ, ਮੈਨੂੰ ਲੱਗਦਾ ਸਿਰੇ ਜੇ ਕਹਾਣੀ। ਬਾਹਲਾ ਫਰਕ ਆ ਮਿੱਤਰਾ ਝਾੜ ਦਾ, ਭਰ ਤਾਂ ਗਈ ਪਰ ਝਾੜ ਦਾ ਫਰਕ ਹੈ।
ਕਿਵੇਂ?
ਅੱਗੇ ਨਾ ਇਸ ਦੇ ਵਿੱਚੋਂ ਜਿਵੇਂ ਵੱਡਾ ਟਰਾਲਾ ਹੁੰਦਾ ਸੀ, ਟਰਾਲਾ ਭਰ ਕੇ ਤੇ ਡੂਢ ਟਾਪਾ ਵੱਧਦਾ ਹੁੰਦਾ ਸੀ ਸਵਾ
ਹਾਂ ਹਾਂ, ਇਹ ਚੋਂ ਫੇਰ ਦਾ ਫਰਕ ਹੈ। ਟਰਾਲੀ ਗਿਆ ਸੀ ਤੈਨੂੰ, ਟਰਾਲੀ ਭਰਤੀ ਨਹੀਂ, ਤੈਨੂੰ ਟਰਾਲੀ ਗਿਆ ਸੀ, ਟਰਾਲੀ ਭਰਤੀ
37 ਕੁਆਟਲ ਝੋਨਾ ਹੁੰਦਾ ਸੀ, 37 ਕੁਆਟਲ ਝੋਨਾ ਹੋ ਜਾਂਦਾ ਹੁੰਦਾ ਸੀ ਉਦੋਂ। ਹਾਂ, ਅੱਗੇ ਉਦੋਂ ਇਸ ਤੋਂ 37 ਕੁਆਟਲ ਝੋਨਾ ਨਿਕਲਦਾ ਸੀ ਆ ਤੇ ਇਸ ਵਾਰ 37 ਕੁਆਟਲ ਹੋ ਜਾਊਗਾ ਮੈਨੂੰ ਲੱਗਦਾ ਨਾ।
ਕਿੱਲੇ ਦਾ। ਨਹੀਂ ਯਾਰ, ਹੋਊਗਾ 70 ਕੁਇੰਟਲ।
2 ਕਿੱਲੇ ਤੇ 1 ਕਨਾਲ ਥਾਂ ਵੜਤਾ ਮਿੱਤਰੋ, ਤੇ ਟਰਾਲਾ ਦਿਖਾਉਣੇ ਆ ਜਿੱਥੋਂ ਕਿ ਅੱਗੇ ਇੱਕ ਟਰਾਲਾ ਭਰ ਕੇ ਤੇ ਟਾਪਾ ਬਚਦਾ ਹੁੰਦਾ ਸੀ ਜਦੋਂ ਝਾੜ ਆਉਂਦੇ ਹੁੰਦੇ ਸੀ ਚੰਗੇ ਉਸ ਸਮੇਂ। ਤੇ ਇਸ ਵਾਰ ਦਾ ਮਿੱਤਰੋ ਤੁਹਾਨੂੰ ਦਿਖਾਉਣੇ ਆ, ਟਰਾਲਾ ਜੇ ਇੰਨਾ ਹੀ ਹੋਇਆ ਤੇ ਕੋਈ ਟਾਪਾ ਖੰਡ ਮੈਨੂੰ ਲੱਗਦਾ ਉਹਦੇ ਵਿੱਚ ਹੋਰ ਹੋਊਗਾ ਤੇ ਟਰਾਲੇ ਦਾ ਨਾਕਾ ਜੇ ਲੱਗੂਗਾ, ਭਰਦਾ ਨਹੀਂ ਐਤਕੀ ਟਰਾਲਾ। ਹਾਂ, ਯਾਦ ਆਉਂਦੀ ਹੈ ਨਾ। ਲੈ ਵੀ ਗੱਭਰੂ ਕਹਿੰਦਾ ਵੀ ਇਹ ਟਰਾਲਾ ਭਰਨ ਨੂੰ ਭਲਾਂ ਦੀ 28 ਪੀਸ ਤੜ ਲਾਇਆ ਤੂੰ, ਹੈ ਲਾ ਕੇ 12 ਦੇ ਟਰਾਲੇ ਭਰਦਾ ਹੈ।
ਇਹ ਤਾਂ ਭਰਨੇ ਆ ਟਰਾਲੇ ਗਾਂਹ ਵਾਸਤੇ
ਹਾਂ, ਤਾਂ ਹੱਥ।
ਤੇ ਲਾਇਆ ਕਰੋ 28 ਪੀ 67।
ਹਾਂ
ਤੇ ਜੇ ਵੀ ਡੰਗਾ ਲਾਉਣਾ ਆਪਾਂ ਵੀ ਤੁਹਾਨੂੰ ਸੰਤੁਸ਼ਟੀ ਹੈਗੀ ਆ, ਪੈਸਾ ਨਹੀਂ ਚਾਹੀਦਾ ਜ਼ਿਆਦੇ, ਫਿਰ 12 ਲਾ ਲਿਆ ਕਰੋ।
ਹਾਂ, ਫੇਰ ਆ 12 ਵਰਾਇਟੀ ਲਾ ਲਿਓ।
ਜੇ ਤਾਂ ਤੁਹਾਨੂੰ ਸਬਰ ਹੈਗਾ, ਸਬਰ ਨਾਮ ਦੀ ਚੀਜ਼ ਹੁੰਦੀ ਆ ਕੋਈ, ਫੇਰ ਤਾਂ ਲਾ ਲਿਆ ਕਰੋ 12।
ਹਾਂ ਹਾਂ ਜੀ।
ਤੇ ਜੇ ਜ਼ਿਆਦੇ ਗੱਫੇ ਚਾਹੀਦੇ ਫਿਰ 28 ਪੀ 67 ਹੀ ਕੰਡੇ ਕੱਢੂਗਾ, ਸਾਰੀ ਵਰਾਇਟੀ ਥੱਲੇ ਆ।
ਲਓ ਮਿੱਤਰੋ, ਗੱਲ ਬੰਨ ਲਓ, ਜੇਕਰ ਤੁਸੀਂ ਝਾੜ ਲੈਣਾ ਗਾਹਾਂ ਵਾਲੇ ਸਮੇਂ ਦੇ ਵਿੱਚ ਤਾਂ ਕੰਨੀ ਹੱਥ ਲਾ ਲਏ ਵੀ 212 ਦੇ ਨੇੜੇ ਨਹੀਂ ਜਾਣਾ, ਹਾਈਬ੍ਰਿਡ 28 ਪੀ 67 ਹੀ ਲਾਉਣਾ, ਵਿਕੇ ਨਾ ਵਿਕੇ ਕਿਵੇਂ ਹੋ ਜੇ ਭਲਾਂ ਦੀ, ਪਰ 28 ਪੀ 67 ਲਾਇਓ, ਇਹ ਝਾੜ ਲੈਣਾ ਤਾਂ।
ਆਹ ਟਰਾਲੀ ਆ ਨਾ, ਓਏ
ਹਾਂ,
ਆਹ ਟਰਾਲੀ ਜਿਹਦੇ ਤੂੰ ਬੈਠਾ ਹੈਗਾ, ਇਹ ਦੋਵਾਂ ਕਿੱਲਿਆਂ ਚੋਂ ਨੀ ਭਰੀ ਗਈ।
ਤੇ ਕਿੱਥੇ 1.5 ਕਿੱਲੇ ਚੋਂ ਵੀ ਨਹੀਂ।
ਉਹ 1.5 ਕਿੱਲੇ ਦੇ ਦਾਣੇ ਪੈਂਦੇ ਨਹੀਂ ਟਰਾਲੀ 'ਚ।
ਹਾਂ, ਪਿਛਲੇ ਗੇੜੇ ਮਿੱਤਰੋ ਅਸੀਂ ਆਹੀ ਟਰਾਲੀ ਨਾ 1.5 ਕਿੱਲੇ ਦੇ ਵਿੱਚੋਂ ਭਰ ਕੇ ਤੇ ਇੱਕ ਰੇੜੇ ਤੇ ਆਪਾਂ ਇੱਕ ਟਾਪਾ ਪਾਇਆ ਸੀ ਨਾ, ਇੱਕ ਵੱਡੀ ਮਸ਼ੀਨ ਦਾ ਇੱਕ ਟਾਪਾ ਵਧਾ ਲਿਆ ਸੀ।
ਇੱਕ ਟਾਪਾ ਵੱਡੀ ਮਸ਼ੀਨ ਦਾ।
ਤੇ ਜਿੱਥੇ ਐਤਕੀ 2 ਕਿੱਲਿਆਂ ਤੋਂ 1 ਕਨਾਲ 2 ਕਨਾਲ ਉੱਤੇ ਵਾਹਣ ਹੈ, ਉਹਦੇ ਚੋਂ ਟਰਾਲਾ ਨਹੀਂ ਭਰਦਾ। ਤਾਂ ਮਿੱਤਰੋ ਕਹਿ ਸਕਦੇ ਮੰਦੇ ਹਾਲਾਤ ਆ ਇਸ ਵਾਰ ਤਾਂ। ਲੈ ਵੀ ਮਿੱਤਰਾ ਤੋਤਰਿਆ ਆ, ਹਟੀ ਨਾ ਜਿੰਨਾ ਚਿਰ ਸਾਡਾ ਜੀ ਨਾ ਆਖੇ, ਦੱਬੀ ਆ ਦੱਬੀ ਆ, ਹਟੀ ਨਾ, ਇਹਨੂੰ ਦੱਬੀ ਰੱਖ ਬਸ, ਚੱਲੀ ਜਾਵੇ ਚੱਲੀ ਜਾਵੇ ਚੱਲੀ ਜਾਵੇ ਤੇ ਨਜ਼ਾਰਾ ਆਈ ਜਾਵੇ, ਨਜ਼ਾਰੇ ਜਾਈ ਜਾਣ, ਫੇਰ ਆਉਂਦਾ ਸਵਾਦ ਆ। ਜਦੋਂ 5 ਮਿੰਟ ਚੱਲ ਕੇ ਠੂ ਕਰ ਜਾਂਦਾ ਨਾ ਬਸ, ਫੇਰ ਤਾਂ ਮਿੱਤਰੋ ਮਨ ਦੁਖੀ ਹੋ ਜਾਂਦਾ ਵੀ ਆਹ ਕੀ ਗੱਲ ਬਣੀ ਐ, ਖਾਲੀ ਪੜਾਕਾ ਨਿਕਲ ਗਿਆ। ਤੇ ਖਾਲਸਾ ਵੀ ਵੱਢ ਰਿਹਾ, ਨੇਰੀਆਂ ਲਿਆਈ ਤੁਰੇ ਆਉਂਦੇ ਆ ਮਿੱਤਰੋ।
ਬਣੂਗੀ ਗੱਲ, ਬਣੂਗੀ, ਬਣੂਗੀ। ਲਓ ਮਿੱਤਰੋ, ਬਣਾਤੀ ਖਾਲਸੇ ਨੇ ਗੱਲ, ਮੈਨੂੰ ਲੱਗਦਾ ਲਾ ਦੂਗਾ ਨਾਕਾ ਆ, ਸਿਰ ਢੱਕਣ ਕਰ ਸਕਦਾ ਮਿੱਤਰੋ, ਭਰ ਸਕਦਾ ਟਰਾਲਾ ਐਤਕੀ। ਓਏ ਮੰਦਿਆਂ ਨੇ ਮਾਰਤੇ ਮਿੱਤਰੋ। ਵੱਢਤਾ ਬਈ 2 ਕਿੱਲੇ ਤੇ 1 ਕਨਾਲ ਉੱਤੇ ਸੀ ਆਹ ਪਲਾਟ ਜਿਹੜਾ ਕੀ ਹੈ, 2 ਕਿੱਲੇ ਤੇ 1 ਕਨਾਲ ਤੋਂ ਉੱਤੇ ਸੀ, ਵੱਢਤਾ। ਤੇ ਅੱਗੇ ਟਰਾਲਾ ਭਰ ਕੇ ਤੇ ਕਿਤੇ ਟਾਪਾ ਡੂ ਟਾਪਾ ਵੱਧਦਾ ਸੀ, ਤੇ ਅੱਜ ਉਹੀ ਟਰਾਲਾ ਮਿੱਤਰੋ ਹਜੇ ਬਈ ਮੁੰਜੇ ਖਾਲੀ ਪਏ ਆ। ਹੈ ਕਮਾਲ ਹੈ ਮਿੱਤਰੋ ਬਈ, ਵਾਕਿਆ ਚ ਹੀ ਕਹਿ ਸਕਦੇ ਆ ਲਾਸਟ ਜਾਂਦੇ ਵੀ ਮਿੱਤਰੋ ਝਾੜ ਤਾਂ ਐਤਕੀ 100% ਤੋਂ ਲੈ ਕੇ 101% ਮੰਦੇ ਹੀ ਆ। ਲਓ ਮਿੱਤਰੋ, ਇਹ ਹੁਣ ਉਹ ਟਰੈਕਟਰ ਆ ਗਿਆ ਜਿਹੜਾ 2 ਕਿੱਲੇ ਤੇ 1 ਕਨਾਲ ਦੇ ਵਿੱਚੋਂ ਟਰਾਲਾ ਭਰਿਆ ਹੋਇਆ ਸੀਗਾ। ਹੁਣ ਆਪਾਂ ਇਸ ਦਾ ਜਮਾ ਨੈਟ ਝਾੜ ਦੱਸ ਦਿਆਂਗੇ। ਲਿਆ ਬਈ। ਲਓ ਮਿੱਤਰੋ, ਆ ਗਿਆ ਬਈ। ਉਹ ਬਾਹਣ ਦਾ ਨੈਟ ਝਾੜ ਦੱਸ ਦੇਣਾ ਆਪਾਂ ਵੀਡੀਓ 'ਚ, ਪਰਚੀ ਵਿਖਾਉਣੀ ਹੈ ਉਸ ਦਾ ਟਰਾਲੇ, ਉਹ ਜਿਹੜਾ ਵੱਢਿਆ 2 ਕਿੱਲੇ ਤੇ ਕੁਛ।
ਕਿੰਨਾ ਹੋ ਗਿਆ?
ਲਓ ਮਿੱਤਰੋ, 40 ਕੁਆਟਰ ਤੇ 35 ਕਿਲੋ ਜਿਹੜਾ ਕਿ ਇਹ ਟਰੈਕਟਰ ਤੇ ਟਰਾਲੇ ਦਾ ਵਜਨ ਹੋ ਚੁੱਕਿਆ ਹੈ। ਤੇ ਹੁਣ ਆਪਾਂ ਪਰਚੀ ਦਿਖਾ ਦੇਣੀ ਹੈ ਵੀ ਕਿੰਨਾ ਆਉਂਦਾ ਇਹਦੇ ਚੋਂ। ਲਓ ਮਿੱਤਰੋ, ਕਈ ਕਹਿੰਦੇ ਸੀ ਵੀ ਇਹਦੇ ਵਿੱਚ 65 ਨਿਕਲੂਗਾ, 70 ਨਿਕਲੂਗਾ, ਤੇ ਵਜਨ ਨਿਕਲਿਆ 60 ਕੁਆਟਰ ਤੇ 90 ਕਿਲੋ। ਆਪਣੇ ਅੰਦਾਜ਼ੇ ਨੂੰ ਜੇ ਇੱਥੇ ਆ ਕੇ ਫੇਲ ਹੋ ਜਾਂਦਾ ਜਦੋਂ ਆ ਲੋਹੇ ਵਾਲਿਆਂ ਤੇ ਚੜ੍ਹਦੇ ਆ, ਹੈ ਤਾਂ ਝਾੜ ਤੁਸੀਂ ਨੈਟ ਚੈੱਕ ਕਰ ਸਕਦੇ ਹੋ ਵੀ 2 ਕਿੱਲੇ ਤੇ 1 ਕਨਾਲ ਦਾ ਜੋ ਵੀ ਆਇਆ ਤੁਸੀਂ ਦੇਖ ਸਕਦੇ ਹੋ ਮਿੱਤਰੋ ਵੀ 60 ਕੁਆਟਰ 2 ਕਿੱਲੇ ਤੇ 1 ਕਨਾਲ ਦੇ ਵਿੱਚ ਕੈਲਕੂਲੇਟਰ ਮਾਰ ਲਿਓ ਵੀ ਕਿੰਨਾ ਕੁ ਝਾੜ ਆਇਆ। ਮੈਨੂੰ ਤਾਂ ਜਮਾਂ ਹੀ ਮੱਧਮ ਲੱਗਦਾ, ਪਰ ਨਾਲੋਂ ਕੋਈ ਪੱਲੇ ਨਹੀਂ ਪਿਆ।
ਚੱਲੀਏ ਚੱਲੀਏ,
ਲਾ ਲਈਏ ਵੀਰੇ, ਚਲੋ ਜੀ। ਕਹਿੰਦਾ ਸੀ ਵੀ 212 ਲਾਵਾਂਗੇ ਕਿ ਨਹੀਂ?
ਆਪਾਂ ਤਾਂ ਨੇੜੇ ਦੇ ਨਹੀਂ ਜਾਣਾ ਇਹਦੇ।
ਬਸ
ਬਸ ਆ ਇਹ ਗੱਲ
ਲਓ ਮਿੱਤਰੋ,
ਮੈਂ ਤਾਂ ਨਹੀਂ ਲਾਉਂਦਾ,
ਲਾਏਗਾ ਇੱਧਰ ਬਈ ਲਾਉਣ ਵਾਲਾ ਹਜੇ ਖੜਾ ਗਾਂ ਵਧੂ ਕਿਸਾਨ ਇੱਧਰ ਪਿੱਛੇ ਜਾਈ ਜਾਂਦਾ। ਪੱਕੀ ਗੱਲ ਹੈ।
ਆਪਣਾ ਲਾਇਆ ਵਾ 28 60 40 40 ਕੁਆਂਟਲ, 42 42 ਕੁਆਂਟਲ ਝੋਨਾ ਕੱਢਿਆ,
ਇਹ ਮੇਰੀ ਗੱਲ ਸੁਣ, ਇਹਨੂੰ 28 ਪੀਸ 67 ਦਾ ਸਵਾਦ ਪਿਆ ਵਾ।
ਅੱਛਾ
42 42 ਕੁਆਂਟਲ ਝੋਨਾ।
ਹਾਂ, ਉਹ ਜਿਹੜਾ ਟਰਾਲਾ ਆ ਭਰਿਆ
ਹਾਂ, ਸਵਾਦ ਅਸਲੀ ਉਹੀ ਹੈ ਨਾ ਹਾਈਬ੍ਰਿਡ ਦਾ ਹੈ ਨਹੀਂ ਮਿੱਤਰੋ।
ਆ 32 ਕੁਆਂਟਲ ਲੈ ਗਈ ਯਾਰ,
212 ਨੂੰ ਲੀਕ ਖਿੱਚਦੀ ਚੋਬਰ ਨੇ, ਕਹਿੰਦਾ ਬਈ ਆਪਾਂ ਤਾਂ ਗਾਂ ਨੂੰ ਲਾਉਣਾ ਹੀ ਨਹੀਂ, ਝਾੜ ਤਾਂ ਮੁੱਕਾ ਫਿਰ ਹੈ।
ਜਮਾਂ ਹੀ ਝਾੜ ਤੇ ਨੇੜੇ ਦੀ ਨਹੀਂ ਜਾਣਾ।
ਹਾਂ, ਆਹ ਗੱਲਬਾਤ ਆ ਮਿੱਤਰੋ। ਤਾਂ ਸਹੀ ਵਰਾਇਟੀ ਦਾ ਹੁਣ ਝਾੜ ਆਪਾਂ ਤੁਹਾਨੂੰ ਦੱਸਤਾ, ਕੰਡਾ ਕਰਾ ਕੇ ਦੱਸਤਾ A to Z ਵੀ ਇੰਨਾ ਮਿੱਤਰੋ ਬਾਹਣ ਹੈ ਤੇ ਇੰਨਾ ਕੰਡੇ ਦੇ ਵਿੱਚ ਵਜਨ ਆਇਆ।
ਕਿੰਨਾ ਆਇਆ?
ਹੁਣ ਉਮੀਦ ਕਰ ਸਕਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ।
ਨਹੀਂ ਓਏ ਤੂੰ।